ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਬਹੁਤ ਸੁਣਿਆ ਤੁਹਾਡੇ ਬਾਰੇ, ਵੈਸੇ ਅਸੀਂ ਵੀਡੀਓ ਤੁਹਾਡੀਆਂ ਵੇਖਦੇ ਹਾਂ। ਅੱਜ ਬਾਰਡਰ ਏਰੀਏ ਵਿੱਚ ਜਿਹੜਾ ਫਾਜ਼ਿਲਕਾ ਦੇ ਇਲਾਕੇ ਵਿੱਚ ਆਏ ਹੋ, ਸੇਵਾ ਲੈ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਂਜੀ। ਹਾਲਾਤ ਬਈ ਬਹੁਤ ਜ਼ਿਆਦਾ ਮਾੜੇ ਹੋਏ ਪਏ ਆ ਵੀ ਰਾਸ਼ਨ ਪਾਣੀ ਆ ਵੀ ਰਿਹਾ ਤੇ ਗਾਹਾਂ ਉਹ ਉਧਰ ਦੇਖੋ ਤੁਸੀਂ, ਜਿਹੜੇ ਉਹ ਘਰ ਬੈਠੇ ਆ ਜਾਂ ਉਦੋਂ ਪਰੇ ਪਿੰਡ ਬੈਠੇ ਆ, ਉਹਨਾਂ ਤੱਕ ਪਹੁੰਚਣ ਦੇ ਸਾਧਨ ਹੈ ਨਹੀਂ।
ਜੀ।
ਰਾਸ਼ਨ ਬਹੁਤ ਆ ਗਿਆ, ਮਾਲਕ ਦੀ ਕਿਰਪਾ ਨਾਲ ਪੰਜਾਬ ਸਾਰਾ ਨਾਲ ਖੜ ਗਿਆ।
ਜੀ।
ਠੀਕ ਹੈ, ਰਾਜਸਥਾਨ ਤੋਂ ਵੀ ਆਪਣੇ ਬਾਈ ਆਏ ਹੋਏ ਆ, ਉਹ ਵੀ ਸਾਰੇ ਇੱਥੇ ਆ ਗਏ ਆ। ਲਗਭਗ ਆਪਣਾ ਜਿੰਨਾ ਇੰਡੀਆ ਉੱਥੋਂ ਉੱਥੋਂ ਲੋਕ ਆ ਗਏ। ਉਹਨਾਂ ਤੱਕ ਰਾਸ਼ਨ ਪਹੁੰਚਣ ਦੇ ਸਾਧਨ ਹੈ ਨਹੀਂ, ਕਿਉਂਕਿ ਵੀ ਕਿਸ਼ਤੀਆਂ ਜਿਹੜੀਆਂ ਉਹ ਬਹੁਤ ਮਹਿੰਗੀਆਂ ਹੈ, ਉਹ ਆਮ ਬੰਦਾ ਅਫੋਰਡ ਤਾਂ ਕਰ ਨਹੀਂ ਸਕਦਾ।
ਜੀ ਜੀ।
ਜਿਵੇਂ ਆਪਣਾ ਸਿੱਖ ਸੰਗਤਾਂ ਜਾਂ ਬਾਹਰਲੇ ਜਿਹੜੇ ਮਿੱਤਰ ਬੈਠੇ ਆ, ਉਹ ਇਕੱਠੇ ਕਰਕੇ ਆਪਾਂ ਨੂੰ ਲੈ ਕੇ ਦੇਣ ਕਿਸ਼ਤੀਆਂ ਦਾ, ਆਪਾਂ ਉਹਨਾਂ ਤੱਕ ਪਹੁੰਚਦਾ ਕਰ ਦਿਆਂਗੇ। ਰਾਸ਼ਨ ਬਹੁਤ ਆ ਗਿਆ, ਰਾਸ਼ਨ ਦੀ ਕੋਈ ਕਮੀ ਨਹੀਂ ਰਹੀ ਇੱਥੇ ਬਹੁਤ।
ਅ, ਅੱਗੇ ਵੀ ਤੁਹਾਨੂੰ ਇਸ ਏਰੀਏ ਦੇ ਵਿੱਚ ਇੱਕ ਦੋ ਵਾਰ ਵੇਖਿਆ ਗਿਆ, ਤਾਂ ਕਿੰਨੇ ਦਿਨਾਂ ਤੋਂ ਤੁਸੀਂ ਇਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਹੋ?
ਬਾਈ ਜੀ, ਮੈਂ ਤੀਜੀ ਵਾਰੀ ਆਇਆ ਜੀ ਕੱਲ, ਤੇ ਜੇ ਦਿਨ ਗਿਣੀਏ ਤਾਂ ਦਿਨ ਮੈਨੂੰ ਗਿਆਰ੍ਹਵਾਂ ਜੀ।
ਜੀ। ਜੀ, ਜੇ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਜਿੱਥੋਂ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਦੇ- ਉਸ ਅ, ਇਲਾਕੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ। ਹਾਲਾਤ ਬਾਈ ਦੇਖ ਲਓ, ਦਿਸੀ ਜਾਂਦਾ ਤੁਹਾਡੇ ਸਾਹਮਣੇ ਹੈਗੇ, ਬਹੁਤ ਜ਼ਿਆਦਾ ਬੁਰੇ ਹਾਲਾਤ ਆ। ਆਹ ਬੰਨ ਆ ਜਿਹੜਾ, ਇਹ ਜੇ ਟੁੱਟ ਗਿਆ ਤਾਂ ਸਾਰਾ ਫਾਜ਼ਿਲਕਾ ਡੁੱਬੂਗਾ ਇੱਥੋਂ।
ਜੀ।
ਤੇ ਬੰਨ ਜਮਾ ਐਨ ਟੁੱਟਣ ਦੇ ਕਿਨਾਰੇ ਵਾਲੇ ਹੋਇਆ ਪਿਆ ਜਮਾ। ਜੇ ਮੀਂਹ ਹੋਰ ਦੋ ਚਾਰ ਦਿਨ ਨਾ ਰੁਕਿਆ ਤੇ ਬੰਨ ਟੁੱਟੂਗਾ ਬਾਈ।
ਜੀ।
ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਪਏ ਆ।
ਜੀ, ਜੇ ਗੱਲ ਕਰੀਏ ਅ, ਸੇਵਾਦਾਰਾਂ ਦੀ ਤਾਂ ਬਹੁਤ ਦੂਰੋਂ ਦੂਰੋਂ ਸੇਵਾ ਜਿਹੜੀ ਹੈ ਉਹ ਸੇਵਾਦਾਰ ਲੈ ਕੇ ਆ ਰਹੇ ਆ, ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਧੰਨਵਾਦ ਕਰਦੇ ਹੋ?
ਬਿਲਕੁਲ ਬਈ, ਮਿਹਰਬਾਨੀ ਆ ਬਈ ਸਾਰੇ ਬੰਦੇ, ਜਿਹੜੇ ਬੰਦੇ ਪੰਜਾਬ ਦੇ ਨਾਲ ਖੜ ਗਏ। ਪੰਜਾਬ ਹਰੇਕ ਨਾਲ ਖੜਦਾ ਜਾ ਕੇ, ਪਰ ਇਹਦੇ ਖਾਤਰ ਕੋਈ ਖੜਨ ਨਹੀਂ ਆਇਆ ਸੀਗਾ। ਪਰ ਜਿੱਦਾਂ ਦੀਆਂ ਕੋਈ ਵੀਡੀਓ ਵਾਇਰਲ ਹੋਣ ਲੱਗੀਆਂ ਨੇ, ਸਾਡੇ ਵਰਗੇ ਤਿਲ ਫੁੱਲ ਪਾ ਕੇ ਵੀਡੀਓ ਪਾਉਂਦੇ ਜਿਹੜੇ, ਉਹਨਾਂ ਦਾ ਸਾਡਾ ਸਾਥ ਬਹੁਤ ਦਿੱਤਾ ਬਾਈ ਲੋਕਾਂ ਨੇ, ਬਹੁਤ ਜ਼ਿਆਦਾ।
ਜੀ। ਜੀ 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 ਜੀ। ਤੁਹਾਡੇ ਚਿਹਰੇ ਤੋਂ ਇੱਕ ਦਿਸ ਰਿਹਾ ਕਿ ਹਾਲਾਤ ਨੂੰ ਵੇਖ ਕੇ ਤੁਸੀਂ ਭਾਵੁਕ ਵੀ ਹੋ।
ਹਾਲਾਤ ਬਈ ਮੇਰੇ ਆਪ ਦੇ ਲੈਟਰ ਪੈਂਦਾ ਘਰੇ ਅੱਜ, ਪਰ ਮੇਰੇ ਭਰਾਵਾਂ ਦੇ ਇੱਥੇ ਘਰ ਢਹੀ ਜਾਂਦੇ ਆ, ਹਨਾ।
ਜੀ ਜੀ। ਜੀ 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 ਜੀ।
ਮੈਂ ਤਾਂ ਆਪਦਾ ਲੈਟਰ ਛੱਡ ਕੇ ਆਇਆ ਘਰੋਂ, ਕੱਲ ਪੈਂਦਾ ਸੀਗਾ ਬਈ।
ਜੀ ਜੀ ਜੀ। ਜੀ।
ਹੁਣ ਦੇਖ ਲਓ ਤੁਸੀਂ ਕੀ ਹਾਵ ਭਾਵ ਹੋਣਗੇ ਬੰਦੇ ਦੇ।
ਜੀ, ਤੁਸੀਂ ਇੰਨੀ ਦੂਰੋਂ ਆਏ ਹੋ, ਕਈ ਜਿਹੜੇ ਲੋਕ ਇਸ ਇਲਾਕੇ ਦੇ ਵਿੱਚ ਹੀ ਸੇਫ ਬੈਠੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹੂੰ ਜਿਹੜੇ ਸੇਫ ਬੈਠੇ ਬਈ, ਉਹਨਾਂ ਦੀ ਇੱਕ ਨਾ ਬਹੁਤ ਵੱਡੀ ਗਲਤੀ ਆ ਵੀ ਉਹ ਘਰਾਂ ਦੇ ਵਿੱਚ ਰਾਸ਼ਨ ਸਟੋਰ ਕਰੀ ਜਾਂਦੇ ਆ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਕੰਮ ਨਾ ਕਰੋ ਬਾਈ।
ਜੀ।
ਜਿੰਨਾ ਤੱਕ ਜ਼ਰੂਰਤ ਆ ਉਹਨਾਂ ਤੱਕ ਪਹੁੰਚਣ ਦਿਓ, ਜਿੱਥੇ ਤੁਹਾਨੂੰ ਲੋੜ ਪਈ ਤੁਹਾਨੂੰ ਹੋਰ ਲਿਆ ਕੇ ਦੇਵਾਂਗੇ।
ਜੀ ਜੀ ਜੀ, ਜੇ ਤੁਹਾਨੂੰ ਜ਼ਰੂਰਤ ਹੈ ਤਾਂ।
ਹਾਂ, ਜ਼ਰੂਰਤ ਆ ਤੁਹਾਨੂੰ ਹੋਰ ਲਿਆ ਕੇ ਦੇਵਾਂਗੇ
ਇਹ ਇਹ ਇੱਕ ਤੁਹਾਡੇ ਰਾਹੀਂ ਇੱਕ ਜ਼ਰੂਰ ਇੱਕ ਹੋਰ ਮੈਸੇਜ ਵੀ ਦੇਣਾ ਚਾਹੁੰਦੇ ਆ ਕਿ ਜਿਹੜੇ ਵੀਰ ਸੇਫ ਨੇ, ਜਿਨ੍ਹਾਂ ਦੀਆਂ ਫਸਲਾਂ ਸੇਫ ਨੇ, ਪਰ ਉਹਨਾਂ ਨੂੰ ਵੀ ਕੀ ਇਹਨਾਂ ਇਲਾਕਿਆਂ ਦੇ ਨਾਲ ਖੜਨ ਦੀ ਲੋੜ ਹੈ?
ਜੀ ਬਾਈ। ਹਾਂ ਬਿਲਕੁਲ ਬਾਈ, ਬਿਲਕੁਲ ਹਾਲਾਤ ਖੜਨ ਦੀ ਲੋੜ ਹੈ ਕਿ ਹੁਣ ਜਿਹੜਾ ਹਰਾ ਚਾਰਾ ਹੈ ਉਹ ਬਹੁਤ ਦੂਰੋਂ ਆ ਰਿਹਾ, ਕੁਝ ਖਰਾਬ ਵੀ ਹੋ ਜਾਂਦਾ ਆਉਂਦਾ ਆਉਂਦਾ।
ਜੀ।
ਜਿਹੜੇ ਨਾਲਲੇ ਇਲਾਕਿਆਂ ਦੇ ਵਿੱਚ ਇੱਥੇ ਖੜੇ ਆ ਹਰਾ ਚਾਰਾ, ਉਹਨਾਂ ਦਾ ਹੱਕ ਬਣਦਾ ਵੀ ਉਹ ਵੱਢ ਕੇ ਹਰਾ ਚਾਰਾ ਆਪਦਾ ਦੇਣ ਇੱਥੇ।
ਜੀ ਜੀ ਜੀ।
ਹੋਰ ਜਿਹੜੇ ਜਿੱਥੇ ਟਰੈਕਟਰ ਆ ਰਹੇ ਆ, ਜਾਮ ਲੱਗੇ ਪਏ ਆ ਬਈ ਬਾਹਰੋਂ ਜਿਹਨਾਂ ਰਾਸ਼ਨ ਪਾਣੀ ਲੈ ਕੇ ਆਏ ਆ, ਕੋਈ ਆਪਦੀਆਂ ਕਿੱਲਾ ਦੋ ਕਿੱਲੇ ਵਾਹਣ ਹਰੇਕ ਬੰਦਾ ਪਿੰਡ ਦੇ ਵਿੱਚੋਂ ਖਾਲੀ ਕਰਦੇ, ਇੱਥੇ ਟਰੈਕਟਰ ਉਹ ਖੜ ਸਕਣ।
ਜੀ। ਜੀ।
ਉਹ ਉਹ ਚੀਜ਼ ਜ਼ਰੂਰਤ ਹੈਗੀ ਵੀ ਸਾਥ ਤੁਸੀਂ ਵੀ ਦਿਓ ਜਿਹੜੇ ਨਾਲ ਬੈਠੇ ਹੋ।
ਜੀ।
ਸਿਰਫ ਐਂ ਨਾ ਕਹੋ ਵੀ ਬਾਹਰੋਂ ਆ ਰਿਹਾ ਤਾਂ ਆਪਾਂ ਗੱਫੇ ਭਰ ਕੇ ਸਟੋਰ ਕਰਕੇ ਰੱਖ ਲਈਏ, ਉਹ ਕੰਮ ਨਾ ਕਰੋ।
ਹਾਂ, ਤੇ ਤੇ ਕਈ ਜਿਹੜੇ ਬੱਚੇ ਆ ਉਹ ਬਸ ਬੈਠੇ ਹੀ ਆ, ਉਹ ਸੇਵਾ 'ਚ ਨਹੀਂ ਜਿਹੜੇ ਹੱਥ ਵਟਾ ਰਹੇ, ਉਹਨਾਂ ਨੂੰ ਵੀ ਚਾਹੀਦਾ।
ਨਹੀਂ ਚਲੋ ਬਟਾ ਬਟਾ ਵੀ ਰਹੇ ਆ ਬਈ, ਪਰ ਜਿਹੜੇ ਬੈਠੇ ਆ ਉਹਨਾਂ ਨੂੰ ਬੇਨਤੀ ਆ ਵੀ ਆ ਜਾਓ ਨਾਲ ਆ ਜਾਓ।
ਜੀ ਬਿਲਕੁਲ, thank you sir.
ਧੰਨਵਾਦ।